ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਯੁਕਤ ਮੋਰਚਾ ਔਰ ਮਜ਼ਦੂਰ ਮੋਰਚੇ ਵੱਲੋਂ ਜੋ ਕਾਲ ਆਈ ਆ ਕਿ ਅਠਾਰਾਂ ਤਰੀਕ ਨੂੰ ਸੈਂਟਰ ਸਰਕਾਰ ਨੂੰ ਦੱਸਣ ਵਾਸਤੇ ਟ੍ਰੇਨਾਂ ਰੋਕੀਆਂ ਜਾਣਗੀਆਂ, ਤੇ ਟ੍ਰੇਨਾਂ ਰੋਕਣ ਵਾਸਤੇ ਆਪਣਾ ਜਲੰਧਰ ਜ਼ਿਲ੍ਹੇ ਦੇ ਵਿੱਚ ਆਪਾਂ ਲੋਹੀਆਂ ਸਟੇਸ਼ਨ ਦੇ ਉੱਤੇ ਪ੍ਰੋਗਰਾਮ ਬਣਾਇਆ ਕਿ ਇੱਥੇ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਆਪਾਂ ਟ੍ਰੇਨਾਂ ਰੋਕਣੀਆਂ। ਸਾਰੇ ਹੀ ਜਲੰਧਰ ਜ਼ਿਲ੍ਹੇ ਦੇ ਕਿਸਾਨ ਮਜ਼ਦੂਰ ਵੀਰਾਂ ਨੂੰ ਬੇਨਤੀ ਆ ਕਿ ਲੋਹੀਆਂ ਸਟੇਸ਼ਨ ਤੇ ਗਿਆਰਾਂ ਵਜੇ ਪਹੁੰਚਣ ਦੀ ਕਿਰਪਾਲਤਾ ਕਰਨ। ਔਰ ਮਗਰੋਂ ਸੰਯੁਕਤ ਕਿਸਾਨ ਮੋਰਚਾ ਜੋ ਗੈਰ ਰਾਜਨੀਤਿਕ ਚੱਲ ਰਿਹਾ, ਉਹਨਾਂ ਦੇ ਹੀ ਚੜ੍ਹਦੀ ਕਲਾ ਵਾਸਤੇ ਔਰ ਡੱਲੇਵਾਲ ਸਾਹਿਬ ਜੋ ਮਰਨ ਵਰਤ ਤੇ ਬੈਠੇ ਆ, ਉਹਨਾਂ ਦੀ ਸਿਹਤ ਦੀ ਤੰਦਰੁਸਤੀ ਵਾਸਤੇ ਆਪਣੇ ਡੱਲਾ ਸਾਹਿਬ ਬੌਲੀ ਸਾਹਿਬ ਗੁਰਦੁਆਰਾ ਜੋ ਉੱਥੇ ਆਪਾਂ ਅਠਾਰਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਕਰਾਉਣੇ ਆ ਤੇ ਵੀਹ ਤਰੀਕ ਨੂੰ ਉਹਨਾਂ ਦੇ ਭੋਗ ਪਾਏ ਜਾਣਗੇ। ਉੱਥੇ ਵੀ ਸਾਰੇ ਜਲੰਧਰ ਔਰ ਕਪੂਰਥਲੇ ਜ਼ਿਲ੍ਹੇ ਵਾਲਿਆਂ ਨੂੰ ਬੇਨਤੀ ਆ ਕਿ ਅਰਦਾਸ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ ਕਿ ਉਦੋਂ ਨੂੰ ਵੀ ਆਪਾਂ ਵੱਧ ਚੜ ਕੇ ਉੱਥੇ ਜੋ ਗਿਣਤੀ ਨੂੰ ਵਧਾਈਏ ਔਰ ਆਪਣੇ ਮਹਾਰਾਜ ਘਰੀ ਅਰਦਾਸ ਕਰੀਏ ਕਿ ਡੱਲੇ ਸਾਹਿਬ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਚੜ੍ਹਦੀ ਕਲਾ ਔਰ ਤੰਦਰੁਸਤੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।